ਦੀ ਚੌਥੀ ਪੌੜੀ 'ਚ ਬਖਸ਼ਿਸ਼ ਕਰਦੇ ਨੇ ਕਿ ਉਹ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ, ਉਹ ਆਪ ਸੱਚਾ ਹੈ, ਉਸ ਦਾ ਨਾਮ ਨਾ ਸੱਚਾ ਹੈ। ਉਹ ਆਪ ਸੱਚਾ ਹੈ, ਉਹਦਾ ਨਾਮ ਵੀ ਸੱਚਾ ਹੈ। ਭਾਖਿਆ ਭਾਉ ਅਪਾਰ, ਮਹਾਰਾਜ ਕਹਿੰਦੇ ਉਸ ਅਕਾਲ ਪੁਰਖ ਦੀ ਜਿਹੜੀ ਭਾਖਿਆ ਹੈ, ਬੋਲੀ ਹੈ, ਉਹ ਬੜੀ ਮਿੱਠੀ ਹੈ। ਪਰਮੇਸ਼ਰ ਬੜਾ ਮਿੱਠਾ ਬੋਲਦਾ ਹੈ। ਬਾਣੀ ਵਿੱਚ ਆਪਾਂ ਇਹ ਬਚਨ ਪੜ੍ਹਦੇ ਹਾਂ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ। ਮਹਾਰਾਜ ਕਹਿੰਦੇ ਮੇਰਾ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹੜਾ ਹੈ, ਉਹ ਬੜਾ ਮਿੱਠਾ ਬੋਲਦਾ ਹੈ। ਮਿੱਠੇ ਦਾ ਭਾਵ ਹੈ ਉਹ ਐਸੇ ਬਚਨ ਬੋਲਦਾ ਹੈ, ਬਾਣੀ ਦੇ ਰਾਹੀਂ ਉਹ ਐਸੇ ਬਚਨ ਦੱਸਦਾ ਹੈ ਜਿਹਦੇ ਨਾਲ ਸੰਸਾਰ ਦਾ, ਜੀਵ ਦਾ ਭਲਾ ਹੁੰਦਾ ਹੈ। ਕਹਿੰਦੇ ਹਉ ਸੰਭਲ ਥਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਕਹਿੰਦੇ ਮੈਂ ਪਿਛਲੇ ਸਮੇਂ ਵਿੱਚ ਜਾ ਕੇ ਯਾਦ ਕਰ ਕਰ, ਚੇਤੇ ਕਰ ਕਰਕੇ ਦੇਖ ਲਿਆ, ਕਦੇ ਵੀ ਮੇਰੇ ਪਰਮਾਤਮਾ ਨੇ ਕੌੜਾ ਬੋਲ ਨਹੀਂ ਬੋਲਿਆ। ਰੱਬ ਦੀ ਬੋਲੀ ਭਾਸ਼ਾ ਕਹਿੰਦੇ ਬੜੀ ਮਿੱਠੀ ਹੈ, ਬੜੀ ਮਿਠਾਸ ਵਾਲੀ ਹੈ। ਸਾਨੂੰ ਵੀ ਮਹਾਰਾਜ ਇੱਥੇ ਇਹ ਬਚਨ ਸਮਝਾਉਂਦੇ ਆ ਕਿ ਤੂੰ ਵੀ ਪਰਮਾਤਮਾ ਅਕਾਲ ਪੁਰਖ ਨੂੰ ਮੰਨਦਾ ਹੈ, ਤਾਂ ਤੇਰੇ ਸ਼ਬਦਾਂ ਦੇ ਵਿੱਚ ਵੀ ਮਿਠਾਸ ਹੋਣੀ ਚਾਹੀਦੀ, ਤੇਰੇ ਬੋਲ ਵੀ ਸਾਫ਼ ਸੁਥਰੇ ਹੋਣੇ ਚਾਹੀਦੇ, ਸੋਹਣੇ ਹੋਣੇ ਚਾਹੀਦੇ ਆ। ਮਹਾਰਾਜ ਕਹਿੰਦੇ ਆ, ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ। ਕਹਿੰਦੇ ਅਸੀਂ ਸਾਰੇ ਜੀਵ ਉਸ ਪਰਮਾਤਮਾ ਦੇ ਕੋਲੋਂ ਦਾਤਾਂ ਮੰਗਦੇ ਆ, ਉਹ ਸਾਨੂੰ ਦਾਤਾਂ ਦਿੰਦਾ ਹੈ। ਲੋਕੀ ਆਖਦੇ ਨੇ, ਮੰਗਦੇ ਨੇ ਕਿ ਵਾਹਿਗੁਰੂ ਜੀ ਸਾਨੂੰ ਦਾਤ ਦਿਓ। ਮਹਾਰਾਜ ਕਹਿੰਦੇ ਆਪਣੇ ਸ਼ਬਦਾਂ ਰਾਹੀਂ ਉਸ ਅਕਾਲ ਪੁਰਖ ਦੇ ਕੋਲੋਂ ਜੀਵ ਮੰਗਦੇ ਨੇ, ਪਰਮਾਤਮਾ ਸਾਰੇ ਜੀਵਾਂ ਨੂੰ ਦਾਤਾਂ ਦਿੰਦਾ ਹੈ, ਦਾਤ ਕਰੇ ਦਾਤਾਰ। ਫਿਰ ਮਹਾਰਾਜ ਕਹਿੰਦੇ ਆ ਕਿ ਭਾਈ ਜਦੋਂ ਸਾਰਾ ਕੁਝ ਉਸ ਅਕਾਲ ਪੁਰਖ ਨੇ ਦਿੱਤਾ ਹੈ, ਸਾਰੀਆਂ ਦਾਤਾਂ ਉਸ ਵਾਹਿਗੁਰੂ ਦੀਆਂ ਨੇ, ਕਹਿੰਦੇ ਫੇਰ ਕੇ ਅੱਗੇ ਰੱਖੀਐ? ਕਹਿੰਦੇ ਫਿਰ ਕਿਹੜੀ ਐਸੀ ਚੀਜ਼ ਹੈ ਜਿਹੜੀ ਰੱਬ ਦੇ ਅੱਗੇ ਅਸੀਂ ਭੇਟਾ ਕਰੀਏ, ਪਰਮਾਤਮਾ ਨੂੰ ਦਈਏ, ਰੱਬ ਦੇ ਅੱਗੇ ਰੱਖੀਏ? ਜਿਤ ਦਿਸੇ ਦਰਬਾਰ, ਜਿਹਦੇ ਨਾਲ ਸਾਨੂੰ ਉਹਦਾ ਦਰਬਾਰ ਦਿਸ ਪਵੇ, ਉਹਦਾ ਦੀਦਾਰ ਹੋ ਜਾਏ, ਉਹਦੇ ਨਾਲ ਸਾਡੀ ਸਾਂਝ ਬਣ ਜਾਏ, ਉਹਦੇ ਨਾਲ ਮਿਲਾਪ ਹੋ ਜਾਏ। ਕਹਿੰਦੇ ਸਾਰਾ ਕੁਝ ਤੇ ਵਾਹਿਗੁਰੂ ਨੇ ਦਿੱਤਾ ਹੈ, ਤੇ ਰੱਬ ਦੇ ਦਿੱਤੇ ਚੋਂ ਕਿਹੜੀ ਐਸੀ ਚੀਜ਼ ਹੈ ਜਿਹੜੀ ਅਸੀਂ ਰੱਬ ਅੱਗੇ ਰੱਖੀਏ ਤੇ ਪਰਮਾਤਮਾ ਪ੍ਰਸੰਨ ਹੋ ਜਾਏ, ਖੁਸ਼ ਹੋ ਜਾਏ? ਇੱਥੇ ਮਹਾਰਾਜ ਇਹ ਵੀ ਸਮਝਾਉਂਦੇ ਆ ਵੀ ਗੁਰੂ ਘਰ ਦੇ ਵਿੱਚ ਕੋਈ ਵੀ ਧਾਰਮਿਕ ਸਥਾਨ ਹੈ, ਉੱਥੇ ਕੋਈ ਚੀਜ਼ ਦੇ ਕੇ, ਕੋਈ ਚੜ੍ਹਾਵਾ ਚੜ੍ਹਾ ਕੇ ਤੇ ਮਾਣ ਨਾ ਕਰੀਂ ਕਿ ਮੈਂ ਦਿੱਤਾ ਹੈ। ਤੈਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ ਹੈ, ਉਹਦੇ ਵਿੱਚੋਂ ਤੂੰ ਬਹੁਤ ਥੋੜ੍ਹਾ ਜਿਹਾ ਕੁਝ ਦਾਨ ਕੀਤਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਇਸ ਗੱਲ ਦਾ ਮਾਣ ਨਾ ਕਰੀਂ, ਇਹ ਸਾਰਾ ਕੁਝ ਦਿੱਤਾ ਵਾਹਿਗੁਰੂ ਦਾ, ਇਹ ਦਿੱਤਾ ਉਸ ਪਰਮਾਤਮਾ ਦਾ ਹੀ ਹੈ। ਫੇਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਕਹਿੰਦੇ ਆਪਣੇ ਮੁਖਾਰਬਿੰਦ ਤੋਂ, ਆਪਣੇ ਮੂੰਹ ਤੋਂ ਕਿਹੜਾ ਐਸਾ ਬਚਨ ਅਸੀਂ ਬੋਲੀਏ, ਕਿਹੜੀ ਐਸੀ ਅਰਦਾਸ ਕਰੀਏ, ਬੇਨਤੀ ਕਰੀਏ ਕਿ ਪਰਮਾਤਮਾ ਸਾਨੂੰ ਪਿਆਰ ਕਰੇ, ਪਰਮੇਸ਼ਰ ਸਾਨੂੰ ਪਿਆਰ ਕਰੇ।
ਅਸੀਂ ਕਿਹੜੀ ਚੀਜ਼ ਭੇਟਾ ਕਰੀਏ, ਕਿਹੜਾ ਬਚਨ ਬੋਲੀਏ? ਫਿਰ ਮਹਾਰਾਜ ਕਹਿੰਦੇ, ਭਾਈ ਕੀ ਕਰਨਾ ਹੈ, ਆਪਾਂ ਕੀ ਕਰਨ ਆਏ ਆਂ? ਕਹਿੰਦੇ, ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵੀਚਾਰ। ਅੰਮ੍ਰਿਤ ਵੇਲਾ ਪੂਰਨ ਖਿੜਾਓ ਦਾ ਸਮਾਂ, ਜਦੋਂ ਬੰਦੇ ਦੀ ਸੁਰਤ ਸੰਸਾਰ ਦੇ ਝਮੇਲਿਆਂ ਤੋਂ ਖਾਲੀ ਹੋ ਜਾਏ, ਸੰਸਾਰ ਦੇ ਝਮੇਲਿਆਂ ਨੂੰ ਭੁਲਾ ਕੇ ਐਨ ਪੂਰਨ ਖਿੜਾਓ ਦੇ ਸਮੇਂ ਦੇ ਵਿੱਚ ਆ ਕੇ ਮਹਾਰਾਜ ਕਹਿੰਦੇ, ਉਸ ਪਰਮਾਤਮਾ ਦੇ ਸੱਚੇ ਨਾਮ ਦੀ ਵਡਿਆਈ ਕਰ, ਪਰਮਾਤਮਾ ਦੇ ਨਾਮ ਦੀ ਵਿਚਾਰ ਕਰ। ਜਦੋਂ ਸੰਸਾਰ ਦੇ ਝਮੇਲਿਆਂ ਤੋਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਪਾਸੇ ਕਰਕੇ ਮਹਾਰਾਜ ਕਹਿੰਦੇ, ਉਸ ਪੂਰਨ ਖਿੜਾਓ ਦੇ ਵਿੱਚ ਆ ਕੇ ਮਹਾਰਾਜ ਕਹਿੰਦੇ ਅੰਮ੍ਰਿਤ ਵੇਲਾ, ਉਦੋਂ ਰੱਬ ਦੀ ਵਡਿਆਈ ਕਰੇਂਗਾ, ਰੱਬ ਦੇ ਨਾਮ ਦੀ ਵਿਚਾਰ ਕਰੇਂਗਾ, ਪਰਮਾਤਮਾ ਦੇ ਗੁਣਾਂ ਨੂੰ ਗਾਏਂਗਾ, ਸਮਝੇਂਗਾ। ਮਹਾਰਾਜ ਕਹਿੰਦੇ ਇਹੀ ਇੱਕ ਤਰੀਕਾ ਹੈ ਜਿਸ ਦੇ ਨਾਲ ਕਰਮੀ ਆਵੈ ਕੱਪੜਾ, ਪਰਮਾਤਮਾ ਦੇ ਘਰੋਂ ਮਹਾਰਾਜ ਕਹਿੰਦੇ ਬਖਸ਼ਿਸ਼ ਮਿਲਦੀ ਹੈ, ਬਖਸ਼ਿਸ਼ ਦਾ ਸਰੋਪਾ ਮਿਲਦਾ ਹੈ। ਨਦਰੀ ਮੋਖ ਦਵਾਰ ਇਹੀ ਇੱਕ ਤਰੀਕਾ ਹੈ ਜਿਹਦੇ ਰਾਹੀਂ ਨਜ਼ਰ ਹੁੰਦੀ ਹੈ, ਜਿਹਦੇ ਰਾਹੀਂ ਮਿਹਰ ਹੁੰਦੀ ਹੈ ਤੇ ਮਨੁੱਖ ਨੂੰ ਮੁਕਤੀ ਦਾ ਦਰਵਾਜ਼ਾ ਮਿਲਦਾ ਹੈ। ਪਰਮਾਤਮਾ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਦੇ ਵਿੱਚੋਂ ਕੁਝ ਦੇ ਕੇ ਉਹਨੂੰ ਕਿਵੇਂ ਪ੍ਰਸੰਨ ਕਰੇਂਗਾ? ਮਹਾਰਾਜ ਕਹਿੰਦੇ, ਕੀ ਦਈਏ ਰੱਬ ਨੂੰ? ਮਹਾਰਾਜ ਕਹਿੰਦੇ, ਭਾਈ ਸਮਾਂ ਕੱਢ ਕੇ, ਵਕਤ ਕੱਢ ਕੇ ਉਹਦੇ ਗੁਣ ਗਾ, ਉਹਦੇ ਗੁਣਾਂ ਦੀ ਵਿਚਾਰ ਕਰ ਤੇ ਮਹਾਰਾਜ ਕਹਿੰਦੇ ਉਹਨਾਂ ਗੁਣਾਂ ਨੂੰ ਧਾਰਨ ਕਰੇਂਗਾ ਤੇ ਰੱਬ ਦੇ ਘਰੋਂ ਮਹਾਰਾਜ ਕਹਿੰਦੇ ਤੈਨੂੰ ਬਖਸ਼ਿਸ਼ ਦਾ ਕੱਪੜਾ ਮਿਲੇਗਾ। ਕਰਮੀ ਆਵੈ ਕੱਪੜਾ, ਨਦਰੀ ਮੋਖ ਦਵਾਰ, ਉਹਦੀ ਨਜ਼ਰ ਦੇ ਨਾਲ ਮਹਾਰਾਜ ਕਹਿੰਦੇ ਤੈਨੂੰ ਮੁਕਤੀ ਦਾ ਦਰਵਾਜ਼ਾ ਮਿਲੇਗਾ। ਮੁਕਤੀ ਦੇ ਦਰਵਾਜ਼ੇ ਦਾ ਭਾਵ ਹੈ ਤੇਰਾ ਜੀਵਨ ਜਿਹੜਾ ਹੈ, ਉਹ ਔਗਣਾਂ ਤੋਂ ਰਹਿਤ ਹੋ ਜਾਏਗਾ, ਤੂੰ ਔਗਣਾਂ ਤੋਂ ਛੁੱਟ ਜਾਏਗਾ, ਜਿਉਂਦੇ ਜੀ ਮੁਕਤ ਹੋ ਜਾਏਗਾ। ਬਾਣੀ ਆਖਦੀ ਹੈ, ਜੀਵਨ ਮੁਕਤ ਜਿਸ ਹਿਰਦੇ ਭਗਵੰਤ, ਜਿਸ ਦੇ ਹਿਰਦੇ ਚ ਅਕਾਲ ਪੁਰਖ ਵਸ ਗਿਆ, ਮਹਾਰਾਜ ਕਹਿੰਦੇ ਉਹ ਜਿਉਂਦੇ ਜੀ ਸੰਸਾਰ ਦੇ ਬੰਧਨਾਂ ਤੋਂ, ਔਗਣਾਂ ਤੋਂ ਮੁਕਤ ਹੋ ਜਾਂਦਾ ਹੈ। ਮਹਾਰਾਜ ਕਹਿੰਦੇ, ਕਰਮੀ ਆਵੈ ਕੱਪੜਾ, ਨਦਰੀ ਮੋਖ ਦਵਾਰ, ਨਾਨਕ ਏਵੈਂ ਜਾਣੀਐ ਸਭ ਆਪੇ ਸਚਿਆਰ। ਕਹਿੰਦੇ ਏਦਾਂ ਅਕਾਲ ਪੁਰਖ ਦੀ ਵਡਿਆਈ ਕਰਕੇ, ਉਸ ਦੇ ਗੁਣਾਂ ਨੂੰ ਗਾ ਕੇ ਮਹਾਰਾਜ ਕਹਿੰਦੇ ਸਮਝ ਪੈਂਦੀ ਹੈ, ਏਦਾਂ ਜਾਣਿਆ ਜਾਂਦਾ ਹੈ ਕਿ ਸਭ ਆਪੇ ਸਚਿਆਰ, ਉਹ ਜਿਹੜਾ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਾਰੀਆਂ ਥਾਵਾਂ ਦੇ ਉੱਤੇ ਵਸਿਆ ਹੋਇਆ ਹੈ। ਉਹ ਸੱਚਾ ਪਰਮਾਤਮਾ ਸਾਰੀਆਂ ਥਾਵਾਂ ਦੇ